ਲੈ ਵੀ ਸੱਜਣੋ, ਆਪਣੇ ਕੋਲੇ 5-6 ਟਰੈਕਟਰ ਆ ਬਾਈ ਅੱਜ। ਜੇ ਤੁਹਾਨੂੰ ਕਿਰਾਏ ਵਾਸਤੇ ਚਾਹੀਦੇ ਆ ਤਾਂ ਤੁਸੀਂ ਕਿਰਾਏ ਵਾਸਤੇ ਲੈ ਸਕਦੇ ਹੋ, ਸੀਜ਼ਨ ਲਾਉਣਾ ਉਹਦੇ ਵਾਸਤੇ ਹੀ ਮਿਲ ਜਾਣਗੇ। ਜੇ ਤੁਸੀਂ ਖਰੀਦਣੇ ਆ ਤਾਂ ਖਰੀਦ ਵੀ ਸਕਦੇ। ਆਪਾਂ ਪਹੁੰਚੇ ਹੋਏ ਆ ਬਾਈ ਮਨਜੀਤ ਕੋਲੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਸਭ ਤੋਂ ਪਹਿਲਾਂ ਆਪਣਾ ਐਡਰੈਸ ਦੇ ਦਈਏ, ਆਪਣਾ ਪਿੰਡ ਦੱਸ ਦਈਏ ਹਨਾ, ਆਪਣਾ ਨਾਮ ਦੱਸ ਦਈਏ।
ਨਾਮ ਮੇਰਾ ਮਨਜੀਤ ਸਿੰਘ ਹੈ ਬਾਈ।
ਜੀ।
ਪਿੰਡ ਕੁੱਤੀਵਾਲ ਖੁਰਦ ਹੈ।
ਠੀਕ ਹੈ।
ਤੇ ਮੌੜ ਮੰਡੀ ਦੇ ਨੇੜੇ ਹੈ।
ਜੀ।
ਜ਼ਿਲ੍ਹਾ ਬਠਿੰਡਾ ਆਪਣਾ।
ਲੈ ਵੀ ਦੋਸਤੋ, ਐਡਰੈਸ ਆ ਜਿਹੜਾ ਉਹ ਤੁਸੀਂ ਨੋਟ ਕਰ ਲਓ ਹਨਾ। ਤੇ ਅੱਛਾ ਬਾਈ, ਆਪਾਂ ਕਿੱਥੋਂ ਸ਼ੁਰੂ ਕਰੀਏ ਹਨਾ, ਵੀ ਕਿਹੜੇ ਟਰੈਕਟਰ ਤੋਂ ਆਪਾਂ ਸ਼ੁਰੂ ਕਰੀਏ ਜਿਹੜਾ ਆਪਾਂ ਸੇਲ ਵਾਸਤੇ ਲਾਏ ਹੋਏ ਆ ਬਾਈ ਇੱਥੇ?
ਲੱਗ ਜਾਓ ਬਾਈ ਇੱਕ ਸਾਈਡ ਦੇਖ ਲਓ।
ਇਧਰੋਂ ਚੱਲਦੇ ਆਂ ਬਾਈ ਹਨਾ।
ਹਾਂਜੀ,
ਆਜੋ ਬਾਈ, ਆਹ ਦਿਖਾ ਦਈਏ ਹਨਾ ਆਪਾਂ। ਇਹ ਸੱਜਣੋ ਲੋਡਰ ਵਾਲਾ ਟਰੈਕਟਰ ਆ ਹਨਾ ਬਾਈ, ਜੇ ਕਿਸੇ ਮਿੱਤਰ ਪਿਆਰੇ ਨੂੰ ਲੋੜ ਹੁੰਦੀ ਆ ਬਾਈ, ਸੁਦੇ ਲੋਡਰ ਆ ਜਿਹੜਾ ਇਹ ਤੁਹਾਨੂੰ ਦਿੱਤਾ ਜਾਊ ਹਨਾ ਬਾਈ। ਕੀ ਡਿਟੇਲ ਆ ਬਾਈ ਇਸ ਦੀ?
ਇਹ ਵੀਰੇ 10 ਮਾਡਲ ਟਰੈਕਟਰ ਹੈਗਾ।
ਠੀਕ ਹੈ ਜੀ।
ਹਾਂਜੀ, ਤੇ ਇਹ ਸਟੈਂਡਰਡ 10 ਮਾਡਲ 355 ਹੈ।
ਕਿਹੜੇ ਕੀ ਨਾਮ ਆ ਬਾਈ ਟਰੈਕਟਰ ਦਾ ਇਹਦਾ? ਸਟੈਂਡਰਡ ਹੈ।
ਮੇਰੇ ਖਿਆਲ 'ਚ 52 53 ਹਾਰਸ ਪਾਵਰ 'ਚ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਡਬਲ ਕਲੱਚ ਹੈ, 6 ਝਰੀ ਹੈਗੀ।
6 ਝੀਰੀ ਹੈ ਜੀ।
ਹਾਂ, ਬਾਕੀ ਅਗਲੇ ਟਾਇਰ ਨਵੇਂ ਨੇ ਵੀਰੇ, ਮਗਰਲੇ ਟਾਇਰ ਹੈਗੇ ਮੰਨ ਲਓ 30 40 ਕੁ ਪੈਸੇ।
ਟਾਇਰ ਟੂਰ ਨਵੇਂ ਪਏ ਹਨਾ ਬਾਈ।
ਪਾਵਰ ਸਟੀਅਰਿੰਗ ਹੈਗਾ।
ਪਾਵਰ ਸਟੀਅਰਿੰਗ ਹੈ।
ਹਾਂਜੀ,
ਠੀਕ ਹੈ। ਲੈ ਵੀ ਸੱਜਣੋ, ਜੇ ਕਿਸੇ ਨੇ ਹਨਾ ਬਾਈ ਚਾਹੀਦਾ ਹਨਾ ਲੋਡਰ, ਜਿਵੇਂ ਬਾਈ ਕੋਈ ਕਿਸੇ ਨੇ ਸੀਜ਼ਨ ਲਾਉਣਾ ਹੁੰਦਾ ਉਹ ਵੀ ਆਪਾਂ ਕਰ ਦਾਂਗੇ ਉਸ 'ਚ।
ਹਾਂ, ਆਪਾਂ ਰੈਂਟ ਤੇ ਵੀ ਦੇ ਦਾਂਗੇ, ਜੇ ਕਿਸੇ ਨੇ ਕਿਰਾਏ ਵਾਸਤੇ ਲੈਣਾ ਵੀਰੇ, ਕਿਰਾਏ ਤੇ ਸੀਜ਼ਨ ਵਾਸਤੇ ਦੇ ਦਾਂਗੇ।
ਠੀਕ ਹੈ।
ਹਾਂਜੀ, ਜੇ ਕਿਸੇ ਨੇ ਮੁੱਲ ਲੈਣਾ ਤਾਂ ਮੁੱਲ ਵੀ ਦੇ ਦਾਂਗੇ।
ਤੇ ਮੁੱਲ ਲੈਣਾ ਮੁੱਲ ਲੈ ਲਓ, ਜੇ ਤੁਸੀਂ ਕੋਈ ਕਿਰਾਇਆ ਲਾਉਣਾਗਾ, ਸੀਜ਼ਨ ਲਾਉਣਾ ਤਾਂ ਵੀ ਲੈ ਸਕਦੇ ਹੋ ਬਾਈ। ਲੋਡਰ ਲੱਗਿਆਗਾ, ਸਾਰੀ ਚੀਜ਼ ਓਕੇ ਦੀ ਰਿਪੋਰਟ ਆ ਹਨਾ। ਅੱਛਾ, ਅਗਲਾ ਟਰੈਕਟਰ ਬਾਈ।
ਇਹ 17 ਮਾਡਲ ਹੈ ਵੀਰੇ।
ਇਹ 17 ਆ ਗਿਆ। ਠੀਕ ਹੈ।
ਹਾਂ, 17 ਮਾਡਲ ਟਰੈਕਟਰ, ਡਬਲ ਕਲੱਚ ਹੈ, 6 ਝਰੀ ਹੈ ਇਹ।
6 ਝੀਰੀ, 4 ਸਟਾਰ ਬਾਈ।
ਹਾਂਜੀ ਹਾਂਜੀ, 4 ਸਟਾਰ ਹੈਗਾ।
ਠੀਕ ਹੈ। PTO reverse.
ਹਾਂ, ਰਿਵਰਸ PTO ਹੈਗਾ।
ਠੀਕ ਹੈ। ਇਹ ਹੈਗਾ 17 ਮਾਡਲ ਬਾਈ ਹਨਾ, ਸਵਰਾਜ।
ਹਾਂਜੀ,
ਲੈ ਵੀ ਸੱਜਣੋ, ਇਹ ਵੀ ਬਾਈ ਸੇਲ ਵਾਸਤੇ ਬਾਈਆਂ ਹੋਰਾਂ ਨੇ ਇੱਥੇ ਲਾਈ।
ਇਹ ਆਪਾਂ ਰੈਂਟ ਤੇ ਦੇਣਾ ਵੀਰੇ। ਹਾਂ, ਇਹ ਰੈਂਟ ਤੇ ਦੇ ਦਾਂਗੇ।
ਅੱਛਾ, ਇਹ ਰੈਂਟ ਤੇ ਦੇਣਾ ਬਾਈ।
ਹਾਂ ਹਾਂਜੀ,
ਠੀਕ ਹੈ। ਠੀਕ ਹੈ। ਇਹ ਦੇਖੋ ਬਾਈ, ਇਹ ਜੇ ਟਰੈਕਟਰ ਕਿਸੇ ਨੇ ਲੈਣਾ ਹੋਵੇ, ਕਈ ਵਾਰੀ ਹੁੰਦਾ ਵੀ ਬਾਈ ਅਸੀਂ ਕੋਈ ਸੀਜ਼ਨ ਲਾਉਣਾ ਹਨਾ ਜਾਂ ਕੰਮ ਕਰਨਾ, ਕੋਈ ਰੈਂਟ ਤੇ ਕਿਸੇ ਨੂੰ ਚਾਹੀਦਾ ਹੁੰਦਾ, ਤਾਂ ਇਹ ਟਰੈਕਟਰ ਆ ਜਿਹੜਾ ਤੁਸੀਂ ਰੈਂਟ ਤੇ ਲੈ ਸਕਦੇ ਹੋ। ਅੱਛਾ, ਟਾਇਰ ਟੂਰ ਇਹਦੇ ਵਧੀਆ ਪਏ ਆ ਹਨਾ ਬਾਈ।
ਹਾਂ, ਵਧੀਆ ਪਿਆ ਵੀਰੇ।
ਠੀਕ ਹੈ। ਇਹ ਹੋ ਗਿਆ ਬਾਈ 2 ਨੰਬਰ ਤੇ ਸਵਰਾਜ 855। ਬਾਈ ਇਸ ਟਰੈਕਟਰ ਦੀ ਕੀ ਡਿਟੇਲ ਆਪਣੇ ਕੋਲੇ?
ਇਹ 23 ਮਾਡਲ ਟਰੈਕਟਰ ਹੈ ਬਾਈ।
ਠੀਕ ਹੈ।
ਹਾਂਜੀ, ਇਹ ਮੇਰੇ ਖਿਆਲ ਚ 1000 1200 ਘੰਟਾ ਚੱਲਿਆ ਹੋਊਗਾ।
ਠੀਕ ਹੈ।
ਆਪਣਾ ਨਵਾਂ ਲਿਆ ਹੋਇਆ, ਆਪਾਂ ਟਰੈਕਟਰ ਰੈਂਟ ਤੇ ਦੇ ਦਾਂਗੇ, ਕਿਰਾਏ ਤੇ, ਜੇ ਕਿਸੇ ਵੀਰ ਨੇ ਰੀਪਰ ਵਗੈਰਾ ਤੇ ਲਾਉਣਾ ਹੋਵੇ।
ਠੀਕ ਹੈ ਬਾਈ।
ਹਾਂ, ਜਾਂ ਕਿਸੇ ਨੇ ਕਰਾਹ ਤੇ ਲਾਉਣਾ ਹੋਵੇ।
ਜਿਵੇਂ ਹੁਣ ਬਾਈ ਮੂਹਰੇ ਕਣਕ ਦਾ ਸੀਜ਼ਨ ਆ ਰਿਹਾ ਹੈਗਾ ਨਾ, ਹਾਂ ਉੱਥੇ ਵੀ ਮਤਲਬ ਯੂਜ਼ ਕਰ ਸਕਦਾ ਬੰਦਾ।
ਹਾਂ ਹਾਂ, ਕਰ ਸਕਦਾ।
ਲੈ ਵੀ ਸੱਜਣੋ, ਇਹ ਵੀ ਟਰੈਕਟਰ 23 ਮਾਡਲ ਆ, ਜਮਾ ਨਵਾਂ ਟਰੈਕਟਰ ਪਿਆ ਹਨਾ ਬਾਈ। ਜੇ ਤੁਹਾਨੂੰ ਰੈਂਟ ਤੇ ਚਾਹੀਦਾ ਇਹ ਟਰੈਕਟਰ ਤਾਂ ਇਹ ਤੁਹਾਨੂੰ ਮਿਲ ਜੂਗਾ ਹਨਾ ਬਾਈ। ਤੇ ਇਹਦੇ ਬਾਈ ਮਹੀਨੇ ਹਿਸਾਬ ਨਾਲ ਹੁੰਦਾ ਫਿਰ ਰੈਂਟ ਵਗੈਰਾ ਕੀ ਹੁੰਦਾ ਹੈਗਾ?
ਇਹਦਾ ਬਸ ਸੀਜ਼ਨ ਦਾ ਵੀ ਹੋ ਜਾਂਦਾ ਵੀਰੇ। ਹਾਂ, ਮਹੀਨੇ ਦਾ ਵੀ ਹੋ ਜਾਂਦਾ ਬਾਈ, ਸੀਜ਼ਨ ਦਾ ਵੀ ਹੋ ਜਾਂਦਾ।
ਮਹੀਨੇ ਦਾ ਵੀ ਸੀਜ਼ਨ ਦਾ ਵੀ ਹੋ ਜਾਂਦਾ।
ਹਾਂ,
ਠੀਕ ਹੈ। ਕੋਈ ਚੱਲਤ ਦੇ ਹਿਸਾਬ ਨਾਲ ਤਾਂ ਵੀ ਇੰਨੇ ਕਿਲੋਮੀਟਰ ਚੱਲ ਗਿਆ ਜਾਂ ਐ ਕੁਛ?
ਨਹੀਂ, ਕਿਲੋਮੀਟਰਾਂ ਦਾ ਕੋਈ ਨਹੀਂ ਬਈ, ਸੀਜ਼ਨ ਦਾ ਤਾਂ ਫਿਰ ਉੱਕਮ ਪੁੱਕਾ ਹੀ ਹੁੰਦਾ ਹੈਗਾ। ਮੰਨ ਲਓ ਜਿਵੇਂ ਆਪਣੇ ਨਾਲ ਅਗਲੇ ਨੇ ਕਰ ਲਿਆ ਮੈਂ ਰੀਪਰ ਤੇ ਲਾਉਣਾ ਤਾਂ ਰੀਪਰ ਦਾ ਸੀਜ਼ਨ ਹੋਊ, ਜੇ ਅਗਲੇ ਨੇ ਕਰ ਲਿਆ ਮੈਂ ਕਰਾਹ ਤੇ ਲਾਉਣਾ ਕਰਾਹ ਦਾ ਹੋਊ, ਜੇ ਦੋਨਾਂ ਦਾ ਕਰੂ ਤਾਂ ਉਹ ਅਲੱਗ ਅਲੱਗ ਹੋ ਜਾਊਗਾ।
ਠੀਕ ਹੈ ਬਾਈ। ਠੀਕ ਹੈ ਬਾਈ। ਲੈ ਵੀ ਸੱਜਣੋ, ਟਰੈਕਟਰ ਬਹੁਤ ਘੈਂਟ ਪਿਆ ਬਾਈ। ਕੋਈ ਕੰਮ ਕੁੰਮ ਤਾਂ ਨਹੀਂ ਬਾਈ ਕਰਾਉਣ ਵਾਲਾ ਇਹਨੂੰ?
ਨਹੀਂ ਨਹੀਂ, ਨਵਾਂ ਟਰੈਕਟਰ ਹੈ ਬਾਈ।
ਠੀਕ ਹੈ।
ਤੇਲ ਬਦਲਣ ਦੀ ਵੀ ਨਹੀਂ ਲੋੜ।
ਤੇਲ ਬਦਲਣ ਦੀ ਵੀ ਲੋੜ ਨਹੀਂ ਬਾਈ।
ਹਾਂ,
ਬਾਕੀ ਜਿੰਨੀ ਗੱਲ ਤੁਹਾਨੂੰ ਕਹੀ ਜਾਊਗੀ ਹਨਾ, ਜਿਹੜੀ ਗੱਲ ਹੋਊਗੀ ਉਹ ਪੂਰੀ ਹੋਊਗੀ ਹਨਾ, ਇਹ ਗੱਲ ਨਹੀਂ ਹੈਗਾ। ਬਾਈਆਂ ਦਾ ਕਿੰਨੇ ਸਾਲ ਪੁਰਾਣਾ ਕੰਮ ਆ ਬਾਈ ਆਪਣਾ ਇਹ?
ਕਿਰਾਏ ਦਾ ਕੰਮ ਕਰਦਿਆਂ ਨੂੰ ਤਕਰੀਬਨ ਬਾਈ ਆਪਾਂ ਨੂੰ ਹੋ ਗਏ 25 ਸਾਲ।
25 ਸਾਲ ਹੋ ਗਏ।
ਹਾਂ
ਲੈ ਮਿੱਤਰੋ, ਬਹੁਤ ਪੁਰਾਣਾ ਕੰਮ ਆ ਬਾਈ, ਲਾਂਭੇ ਵਾਲੀ ਕੋਈ ਗੱਲ ਹੈ ਨਹੀਂ ਹਨਾ ਇਦਾਂ ਦੀ। ਤੇ ਅੱਛਾ ਬਾਈ, ਅੱਗੇ ਆਪਣੇ ਕੋਲ ਟਰੈਕਟਰ ਆ ਗਿਆ ਬਾਈ ਹਨਾ, ਆਸ਼ਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹ ਆਪਾਂ ਫਿਰ ਘਰੇ ਵੀ ਚਾਹੀਦਾ ਬਾਈ।
ਅੱਛਾ, ਇਹ ਘਰੇ ਰੱਖਿਆ ਹੋਇਆ।
ਹਾਂ ਹਾਂ, ਕਿ ਹੁਣ ਹਾੜੀ ਦਾ ਸੀਜ਼ਨ ਆ, ਜਿਵੇਂ ਲੋੜ ਪਊਗੀ।
ਠੀਕ ਹੈ ਬਾਈ। ਹਾਂ, ਤੋਰੇ ਫੇਰੇ ਵਾਲਾ ਹਨਾ।
ਹਾਂ,
ਚਲੋ ਇਹ ਬਾਈ ਸੇਲ ਵਾਸਤੇ ਨਹੀਂ ਹੈਗਾ ਟਰੈਕਟਰ, ਠੀਕ ਹੈ। ਤੇ ਅੱਗੇ ਬਾਈ ਆ ਬਹੁਤ ਵੱਡਾ ਟਰੈਕਟਰ ਬਾਈ ਇਹ ਆਪਣੇ ਕੋਲੇ ਹਨਾ,
ਇਹ ਬਲ ਟਰੈਕ 90 HP Sonalika tractor ਹੈ ਬਾਈ, 90 ਹਾਰਸ ਪਾਵਰ।
ਸੋਨਾਲੀਕਾ।
ਹਾਂ ਜੀ,
ਠੀਕ ਹੈ। ਲੈ ਬਾਈ ਦਿਖਾ ਦੇ ਮਾੜਾ ਜਿਹਾ ਹਨਾ ਟਰੈਕਟਰ ਅੱਗੇ ਤੋਂ, ਮਾੜਾ ਜਿਹਾ ਅੱਗੇ ਜਾ ਕੇ।
12 4 24 ਦੇ। ਹਾਂ ਬਾਈ, ਆਸ਼ੇ ਨਾਲ ਥੋੜੇ ਛੋਟੇ ਨੇ ਬਸ।
ਅੱਛਾ, ਹਾਂ <laughs> ਸਹੀ ਗੱਲ ਆ।
ਹਾਂ ਜੀ,
ਜਿੱਡਾ ਬਾਈ ਆਸ਼ਾ ਟਰੈਕਟਰ ਆਪਾਂ ਨੂੰ ਦਿਖਾਈ ਦਿੰਦਾ ਨਾ, ਬਸ ਉਹਦੇ ਥੋੜੇ ਜਿਹੇ ਛੋਟੇ ਆਹ ਦੇਖ ਲਓ ਤੁਸੀਂ ਹਨਾ, ਇਹਦੇ ਟਾਇਰ ਹੀ ਐਡੇ ਵੱਡੇ ਆ ਹਨਾ, ਆ ਦੇਖੋ ਤੁਸੀਂ, ਤੇ ਆਸ਼ਾ ਦੇ ਬਰਾਬਰ ਵਾਂਗੂ ਹੀ ਆਉਂਦੇ ਆ ਇਹ।
ਉਧਰ ਬਰਾਬਰ ਹੀ ਖੜੇ ਉਹਦੇ।
ਬਹੁਤ ਵੱਡਾ ਟਰੈਕਟਰ ਆ ਬਾਈ ਹਨਾ।
ਹਾਂਜੀ
ਤੇ ਬਾਈ ਮੈਂ ਤਾਂ ਪੂਰੇ ਫੁੱਲ ਹੈਵੀ ਕੰਮਾਂ ਦੇ ਵਿੱਚ ਯੂਜ਼ ਹੁੰਦਾ ਮੈਨੂੰ ਲੱਗਦਾ ਹਨਾ ਫਿਰ ਇਹ।
ਹਾਂਜੀ, ਹਾਂ ਬਾਈ, ਇਹ ਮੰਨ ਲਓ ਜਿਵੇਂ ਜ਼ਿਆਦਾਤਰ ਮੱਕੀ ਕੱਟਣ ਵਾਲੀ ਚਾਰ ਔਰ ਵਾਲੀ ਪ੍ਰੈਸ਼ਰ ਵਾਲੀ ਮਸ਼ੀਨ ਆ ਗਈ, ਉਹ ਤੇ ਚੱਲਦਾ, ਜਾਂ ਆਪਣਾ ਮੱਕੀ ਬੀਜਣ ਵਾਲਾ ਪਲਾਂਟਰ ਆ ਗਿਆ, ਉਹ ਤੇ ਜ਼ਿਆਦਾ ਕਾਮਯਾਬ ਆ।
ਠੀਕ ਹੈ ਜੀ। ਹਾਂ, ਪਲਾਂਟਰ ਆ ਗਿਆ ਬਾਈ ਜਿਹੜਾ, ਹਾਂ ਠੀਕ ਆ।
ਹਾਂ,
ਕਿੰਨੇ ਹਾਰਸ ਪਾਵਰ ਹੁੰਦਾ ਬਾਈ ਇਹ?
ਇਹ 90 HP, 90 horse power.
90 horse power ਆ ਗਿਆ ਹਨਾ।
ਹਾਂ, ਇਹ 22 ਮਾਡਲ ਆ ਬਾਈ।
ਤੇ ਕੀ ਮਾਡਲ ਆ ਬਾਈ ਇਹਦਾ? 22 ਮਾਡਲ ਆ।
ਹਾਂ,
ਇਹ ਵੀ ਸੱਜਣੋ ਜਮਾ ਨਵਾਂ ਹੀ ਆ ਪਿਆ ਬਾਈ ਹਨਾ ਟਰੈਕਟਰ। ਤੇ ਜੇ ਤੁਹਾਨੂੰ ਚਾਹੀਦਾ ਬਾਈ ਇਹ ਨਾ, ਜਿਵੇਂ ਹੁਣ ਮੂਹਰੇ ਸੀਜ਼ਨ ਆ ਰਿਹਾ ਹੈਗਾ ਵੀ ਸਾਈਲੇਜ ਆਪਾਂ ਕੱਟਣਾ ਹੈਗਾ ਹਨਾ, ਉਹਦੇ ਵਾਸਤੇ ਬਹੁਤ ਕਾਮਯਾਬ ਟਰੈਕਟਰ ਆ ਬਾਈ ਇਹ। ਤੇ ਬਾਕੀ ਤੁਸੀਂ ਮੱਕੀ ਬੀਜਣੀ ਆ, ਕਿਉਂਕਿ ਕਣਕਾਂ ਦਾ ਸੀਜ਼ਨ ਹੁਣ ਆ ਗਿਆ, ਇਹ ਤੋਂ ਬਾਅਦ ਮੱਕੀ ਆਪਾਂ ਬੀਜਣੀ ਆ, ਉਹਦੇ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਜੇ ਕਿਸੇ ਨੂੰ ਚਾਹੀਦਾ ਹੋਇਆ ਸੱਜਣੋ ਤਾਂ ਨੰਬਰ ਦਿੱਤਾ ਸਕਰੀਨ ਤੇ, ਕਰ ਲਿਓ ਗੱਲ ਬਾਈ ਹੋਰਾਂ ਨਾਲ, ਠੀਕ ਹੈ। ਇਹ ਬਾਈ ਫਿਰ ਸੇਲ ਵਾਸਤੇ ਆ?
ਇਹ ਬਾਈ ਇਹ ਸੇਲ ਹੁੰਦਾ, ਸੇਲ ਕਰ ਦਾਂਗੇ, ਰੈਂਟ ਤੇ ਨਹੀਂ ਰੈਂਟ ਤੇ ਵੀ ਦੇ ਦਾਂਗੇ।
ਹਾਂ ਠੀਕ ਹੈ। ਜੇ ਤੁਸੀਂ ਰੈਂਟ ਤੇ ਲੈਣਾ ਤਾਂ ਰੈਂਟ ਤੇ ਲੈ ਸਕਦੇ ਹੋ, ਤੇ ਜੇ ਸੇਲ ਤੁਸੀਂ ਖਰੀਦਣਾ ਤਾਂ ਖਰੀਦ ਵੀ ਸਕਦੇ ਹੋ, ਠੀਕ ਹੈ ਬਾਈ।
ਹਾਂ ਹਾਂ
ਅੱਗੇ ਬਾਈ, ਅੱਗੇ ਆ ਗਿਆ ਬਾਈ ਆਪਣੇ ਕੋਲੇ ਜੌਂਡੀਅਰ ਹਨਾ ਜੀ, 5405 ਆ ਬਾਈ ਜੌਂਡੀਅਰ ਹਨਾ।
ਹਾਂ, ਜੌਂਡੀਅਰ 5405 ਬਾਈ।
ਬਹੁਤ ਸੱਜਣ ਮਿੱਤਰਾਂ ਦੀ ਇਹ ਡਿਮਾਂਡ ਹੁੰਦੀ ਆ ਵੀ ਅਸੀਂ ਜੌਂਡੀਅਰ ਟਰੈਕਟਰ ਲੈਣਾ ਹਨਾ ਬਾਈ। ਕੀ ਬਾਈ ਇਹਦੀ ਖਾਸੀਅਤ ਕੀ ਹੈ ਤੇ ਕਿੰਨੇ ਮਾਡਲ, ਕੀ ਗੱਲਬਾਤ ਹੈ ਜੀ?
ਇਹ ਹੈਗਾ 21 ਮਾਡਲ, ਮਾਰ ਕੇ 20 ਦੇ ਹੈ, 21 ਦੇ ਤੀਜੇ ਮਹੀਨੇ ਚ ਕਢਾਇਆ ਹੋਇਆ ਆਪਣਾ ਵੀਰੇ, ਅਪ੍ਰੈਲ, ਹਾਂ ਮਾਰਚ ਮਹੀਨੇ ਦਾ ਨਿਕਲਿਆ ਹੋਇਆ ਹੈਗਾ।
ਜੀ ਠੀਕ ਹੈ ਬਾਈ, ਠੀਕ ਹੈ ਜੀ ਜੀ।
ਹਾਂ, ਇਹ ਵੀ ਆਪਾਂ ਨਵਾਂ ਹੀ ਕਢਵਾਇਆ ਸੀ ਟਰੈਕਟਰ। ਤੇ ਇਹ ਹੈਗਾ 63 HP ਚ ਬਾਈ, HP ਚ।
63 HP ਦੇ ਵਿੱਚ ਬਾਈ, ਮਾੜਾ ਜਿਹਾ ਦਿਖਾ ਦੇਣਾ, ਕੰਡੀਸ਼ਨ ਦਿਖਾ ਦਿਓ ਬਾਈ ਇਹ।
ਹਾਂ, 80 ਤੋਂ 85 ਪੈਸੇ ਟਾਇਰ ਨਾਲ ਦੇ ਟਾਇਰ ਨੇ।
ਠੀਕ ਹੈ ਬਾਈ। ਤੇ ਆਹ ਦੇਖੋ ਸੱਜਣੋ, ਕੰਡੀਸ਼ਨ ਬਾਈ ਬਹੁਤ ਵਧੀਆ ਪਈ ਆ ਟਰੈਕਟਰ ਦੀ ਹਨਾ। ਤੇ ਇਹ ਵੀ ਬਾਈ ਫਿਰ ਸੇਲ ਵਾਸਤੇ ਆ ਜਾਂ ਰੈਂਟ ਵਾਸਤੇ ਆ ਇਹ?
ਹਾਂ ਬਾਈ, ਜੇ ਕਿਸੇ ਨੇ ਮੁੱਲ ਲੈਣਾ ਤਾਂ ਸੇਲ ਵੀ ਕਰ ਦਿਆਂਗੇ, ਨਹੀਂ ਜੇ ਕਿਸੇ ਨੇ ਕਿਰਾਏ ਤੇ ਲੈਣਾ ਤਾਂ ਕਿਰਾਏ ਤੇ ਦੇ ਦਿਆਂਗੇ ਆਪਾਂ,
ਠੀਕ ਹੈ, ਕਿਰਾਏ ਤੇ ਲੈਣਾ ਤਾਂ ਕਿਰਾਏ ਤੇ ਵੀ ਦੇ ਦੋਗੇ।
ਦੇ ਦਿਆਂਗੇ। ਹਾਂ ਬਾਈ,
ਠੀਕ ਹੈ ਬਾਈ, ਠੀਕ ਹੈ। ਲੈ ਵੀ ਸੱਜਣੋ, ਇਹ ਬਾਈਆਂ ਕੋਲ ਟਰੈਕਟਰ ਤੇ ਇਹ ਮਸ਼ੀਨ ਬਾਈ ਫਿਰ ਇਹ?
ਮਸ਼ੀਨ ਦਾ ਬਈ ਹਜੇ ਸੀਜ਼ਨ ਟਾਈਮ ਪਿਆਗਾ।
ਹਜੇ ਕੋਈ ਨਹੀਂ, ਠੀਕ ਹੈ, ਓਕੇ, ਇਹ ਬਾਈਆਂ ਕੋਲੇ ਵੈਸੇ ਗੱਠਾਂ ਵਾਲੀ ਮਸ਼ੀਨ ਵੀ ਹੈਗੀ ਹੈ ਨਾ।
ਹਾਂ,
ਤੁਹਾਨੂੰ ਦੱਸਿਆ ਵੀ 25 ਸਾਲ ਹੋ ਗਏ ਬਾਈ ਇਹ ਕੰਮ ਕਰਦਿਆਂ ਨੂੰ ਬਾਈ ਹੋਰਾਂ ਨੂੰ ਹਨਾ ਮਸ਼ੀਨਰੀ ਦਾ। ਬਾਕੀ ਖੇਤੀਬਾੜੀ ਕਰਦੇ ਆ, ਦਾ ਅਚਾਰ ਵੀ ਖਰੀਦਣਾ ਹੋਇਆ ਤੇ ਉਹਦਾ ਵੀ ਨੰਬਰ ਦੇ ਦਾਂਗੇ, ਜੇ ਤੁਸੀਂ ਚਾਹੀਦਾ ਤੁਹਾਨੂੰ ਤਾਂ। ਬਾਕੀ ਅੱਗੇ ਬੁਕਿੰਗ ਕਰਨੀ ਹੋਈ ਤਾਂ ਇਨ ਫਿਊਚਰ ਵੀ ਚਾਹੀਦਾ ਹੋਇਆ ਤਾਂ ਵੀ ਮਿਲ ਜੂਗਾ। ਸੋ ਇਹ ਸੱਜਣੋ ਟਰੈਕਟਰ ਆ ਬਾਈ ਹੋਰਾਂ ਕੋਲ, ਠੀਕ ਹੈ। ਜੌਂਡੀਅਰ ਆ ਗਿਆ, ਸੋਨਾਲੀਕਾ ਆ ਗਿਆ, ਠੀਕ ਹੈ। ਉਧਰ ਸਵਰਾਜ ਆ ਗਏ ਬਾਈ ਦੋ, ਤੇ ਉਧਰ ਲੋਡਰ ਵਾਲਾ ਟਰੈਕਟਰ ਆ ਗਿਆ। ਜੇ ਕਿਸੇ ਨੂੰ ਇਹ ਚਾਹੀਦੇ ਆ ਤਾਂ ਨੰਬਰ ਦਿੱਤਾ ਮੈਂ ਸਕਰੀਨ ਤੇ, ਗੱਲ ਕਰ ਲਿਓ। ਪਿੰਡ ਕੁੱਤੀ ਵਾਲਾ ਖੁਰਦ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਕੋਲੇ ਬਾਈ ਹੋਰਾਂ ਦਾ। ਬਾਕੀ ਆਸੇ-ਪਾਸੇ ਵਾਲੇ ਸਾਰੇ ਜਿਹੜੇ ਸੱਜਣ ਭਰਾ ਉਹ ਸਾਰੇ ਜਾਣਦੇ ਆ ਬਾਈ ਹੋਰਾਂ ਨੂੰ ਵੀ ਕਿੰਨੇ ਪੁਰਾਣੇ ਇਹ ਕੰਮ ਕਰਦੇ ਆ, ਠੀਕ ਹੈ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ ਬਾਈ ਹਨਾ, ਅਸਲ ਦੇ ਵਿੱਚ ਜੇ ਕਿਸੇ ਨੂੰ ਲੋੜ ਹੋਈ ਉਹਨਾਂ ਤੱਕ ਇਹ ਵੀਡੀਓ ਆਪਣੀ ਪਹੁੰਚੇ। Thank you, thank you ਬਾਈ, ਸ਼ੁਕਰੀਆ।